ਡੌਂਕਰ ਕਿਸ ਤਰ੍ਹਾਂ ਕਰਦੇ ਨੇ ਜੰਗਲਾਂ ਦੇ ਵਿੱਚ ਔਰਤਾਂ ਨੂੰ ਬੇਪੱਤ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਇਹਨਾਂ ਦਿਨਾਂ ਦੇ ਵਿੱਚ ਯੂ ਐਸ ਏ ਤੋਂ ਡਿਪੋਰਟ ਹੋ ਕੇ ਪੰਜਾਬ, ਹਰਿਆਣਾ, ਗੁਜਰਾਤ, ਮੱਧ ਪ੍ਰਦੇਸ਼, ਯੂਪੀ, ਰਾਜਸਥਾਨ ਤੇ ਹਿਮਾਚਲ ਦੇ ਸਟੇਟਸ ਦੇ ਵਿੱਚੋਂ ਜਿੰਨੇ ਵੀ ਨੌਜਵਾਨ ਡੌਂਕਰਾਂ ਰਾਹੀਂ ਅਮਰੀਕਾ ਵਿੱਚ ਜਾਣਾ ਚਾਹੁੰਦੇ ਸੀ, ਉਹ ਕਿਤੇ ਨਾ ਕਿਤੇ ਜੋ ਪੁੱਜ ਚੁੱਕੇ ਨੇ, ਉੱਥੇ ਜੋ ਪਹੁੰਚ ਚੁੱਕੇ ਨੇ, ਉਹਨਾਂ ਨੂੰ ਟਰੇਸ ਕਰ ਕਰਕੇ ਉੱਥੇ ਦੀ ਪੁਲਿਸ ਜਿਹੜੀ ਹੈ, ਸਰਕਾਰ ਜਿਹੜੀ ਹੈ, ਉਹ ਬਕਾਇਦਾ ਤੌਰ ਤੇ ਉਹਨਾਂ ਨੂੰ ਆਪਣੇ ਜਹਾਜ਼ਾਂ ਰਾਹੀਂ ਔਰ ਬਹੁਤ ਹੀ ਘਟੀਆ ਤਰੀਕੇ ਦੇ ਨਾਲ ਉਹਨਾਂ ਨੂੰ ਪੰਜਾਬ ਛੱਡ ਕੇ ਜਾਂਦੀ ਹੈ। ਲੇਕਿਨ ਪੰਜਾਬ ਵਿੱਚ ਆ ਕੇ ਨੌਜਵਾਨ ਜਿਸ ਤਰ੍ਹਾਂ ਦਾ ਖੁਲਾਸਾ ਕਰਦੇ ਨੇ, ਪੰਜਾਬ ਦੇ ਵਿੱਚ ਆ ਕੇ ਨੌਜਵਾਨ ਜੋ ਜੋ ਉਹਨਾਂ ਨਾਲ ਜ਼ਿੰਦਗੀ ਦੇ ਵਿੱਚ ਵਾਪਰਦਾ ਹੈ, ਡੌਂਕਰ ਕਿਸ ਤਰ੍ਹਾਂ ਕਿਸ ਤਰ੍ਹਾਂ ਨਾਲੇ ਤਾਂ ਉਹ ਪੈਸੇ ਬਟੋਰਦੇ ਨੇ, ਡਾਲਰ ਲੈਂਦੇ ਨੇ, ਤੇ ਨਾਲੇ ਮੈਕਸੀਕੋ ਦੀ ਦੀਵਾਰ ਗਲਤ ਤਰੀਕੇ ਨਾਲ ਪਾਰ ਕਰਨ ਦੇ ਇਰਾਦੇ ਨਾਲ ਜੋ ਔਰਤਾਂ ਉਸ ਗਰੁੱਪ ਦੇ ਵਿੱਚ ਹੁੰਦੀਆਂ ਨੇ, ਉਹਨਾਂ ਦੇ ਨਾਲ ਉਹ ਬਦਸਲੂਕੀ ਕਰਦੇ ਨੇ। ਦੋਸਤੋ, ਅੱਜ ਦੇ ਇਸ ਐਪੀਸੋਡ ਦੇ ਵਿੱਚ POSU-NAMA ਚੈਨਲ ਤੇ ਇਹੀ ਦੱਸਣਾ ਚਾਹੁੰਦੇ ਹਾਂ ਕਿ ਆਖਰਕਾਰ ਉਹ ਔਰਤਾਂ ਜਿਹੜੀਆਂ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਨਾਲ ਲੈ ਕੇ ਗਲਤ ਤਰੀਕੇ ਦੇ ਨਾਲ, ਦੇਖੋ ਜੇ ਤੁਸੀਂ ਸਹੀ ਤਰੀਕੇ ਨਾਲ ਜਾਂਦੇ ਹੋ ਤਾਂ ਉਹ ਗੱਲ ਕੁਝ ਹੋਰ ਹੈ, ਗਲਤ ਤਰੀਕੇ ਦੇ ਨਾਲ ਜੇਕਰ ਤੁਸੀਂ ਦੂਜੇ ਕੰਟਰੀ ਦੇ ਵਿੱਚ ਜਾਂਦੇ ਹੋ, ਨਾਲ ਤੁਹਾਡੇ ਬੱਚੇ ਹੈ ਔਰ ਤੁਹਾਨੂੰ ਪਤਾ ਹੈ ਕਿ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਖਾਸ ਕਰਕੇ ਪਨਾਮਾ ਦੇ ਜਿਹੜੇ ਜੰਗਲ ਨੇ, ਉਹਨਾਂ ਜੰਗਲਾਂ ਦੇ ਵਿੱਚ ਹੀ ਦਿਨ ਰਾਤ ਗੁਜ਼ਰਨਾ। ਡੌਂਕਰ ਜਿਹੜੇ ਹੈ ਉਹ ਜਿਸ ਤਰ੍ਹਾਂ ਆ ਕੇ ਨੌਜਵਾਨ ਦੱਸਦੇ ਨੇ ਕਿ ਉਹ ਤਾਂ ਇੱਕ ਦੂਜੇ ਦੇ ਨਾਲ ਗੱਲ ਕਰਨ ਵੀ ਨਹੀਂ ਦਿੰਦੇ, ਜਿਹੜਾ ਕੋਈ ਗੱਲ ਕਰਦਾ ਉਸ ਨੂੰ ਕੁੱਟਮਾਰ ਕਰਦੇ ਨੇ, ਉਸ ਨੂੰ ਭੁੱਖਾ ਰੱਖਦੇ ਨੇ ਤੇ ਕਈ ਪ੍ਰਕਾਰ ਦੀਆਂ ਜਿਹੜੀਆਂ ਸਜ਼ਾਵਾਂ ਆ ਉਹ ਵੀ ਉਹ ਦਿੰਦੇ ਨੇ। ਇੱਥੋਂ ਤੱਕ ਕਿ ਜਦੋਂ ਡੌਂਕਰ ਇੱਕ ਆਪਣੀ ਸਰਹੱਦ ਤੱਕ ਮਤਲਬ ਉਹ ਛੱਡ ਕੇ ਜਾਂਦੇ ਆ, ਦੂਜੇ ਡੌਂਕਰਾਂ ਦੇ ਹਵਾਲੇ ਕਰਦੇ ਆ ਤੇ ਉਹ ਤਲਾਸ਼ੀ ਲੈਂਦੇ ਆ। ਉਸ ਤਲਾਸ਼ੀ ਦੇ ਵਿੱਚ ਉਸ ਗਰੁੱਪ ਦੇ ਵਿੱਚ ਬਹੁਤ ਸਾਰੀਆਂ ਮਤਲਬ ਔਰਤਾਂ ਹੁੰਦੀਆਂ ਨੇ ਜਿਨ੍ਹਾਂ ਦੀ ਤਲਾਸ਼ੀ ਲੈਣ ਦੇ ਗਲਤ ਇਰਾਦੇ ਦੇ ਨਾਲ ਉਹਨਾਂ ਨੂੰ ਉਹ ਟੱਚ ਵੀ ਕਰਦੇ ਨੇ। ਉਹਨਾਂ ਲੋਕਾਂ ਨੂੰ ਕਿਸ ਗੱਲ ਦੀ ਡਰ ਕਿਸ ਗੱਲ ਦਾ ਹੈ? ਇਹ ਲੋਕ ਤਾਂ ਉਹਨਾਂ ਦੇ ਅੱਗੇ ਬੋਲ ਨਹੀਂ ਸਕਦੇ, ਉਹ ਫਿਰ ਆਪਣੀ ਮਨਮਰਜ਼ੀ ਕਰਦੇ ਨੇ। ਸੋ ਛੋਟੇ ਛੋਟੇ ਬੱਚੇ ਆ ਜਿਹੜੇ ਕਿ ਰੋਂਦੇ ਨੇ, ਕਰਲਾਉਂਦੇ ਨੇ, ਪਤਾ ਨਹੀਂ ਇਹ ਕਿਸ ਤਰ੍ਹਾਂ ਮਤਲਬ ਪੈਸੇ ਦੀ ਖਾਤਰ ਉਹ ਨੰਨੇ ਮੁੰਨੇ ਬੱਚੇ ਜਿਹੜੇ ਆ। ਔਰ ਸੱਚਮੁੱਚ ਕਈ ਵਾਰ ਅਸੀਂ ਸੁਣਦੇ ਸੁਣਦੇ ਮਤਲਬ ਇੰਨੀ ਇਸ ਕਦਰ ਮਤਲਬ ਇਮੋਸ਼ਨਲ ਹੋ ਜਾਈਦਾ ਹੈ ਕਿ ਇਹ ਸਾਰਾ ਕੁਝ ਕਿਉਂ ਕਰ ਰਹੇ ਨੇ। ਪੰਜਾਹ ਤੋਂ ਸੱਠ ਸੱਠ ਲੱਖ ਰੁਪਈਆ ਲਗਾ ਕੇ ਘਰ ਬਾਰ ਜ਼ਮੀਨਾਂ ਗਹਿਣੇ ਰੱਖ ਕੇ ਅਸੀਂ ਜੀ ਇੱਕ ਏਜੰਟ ਦੇ ਪਿੱਛੇ ਲੱਗ ਕੇ ਕਿ ਅਸੀਂ ਤੁਹਾਨੂੰ ਅਮਰੀਕਾ ਪਹੁੰਚਾ ਦਾਂਗੇ, ਤੁਸੀਂ ਪਰਵਾਹ ਨਾ ਕਰੋ, ਤੇ ਆਪਾਂ ਵੀ ਪਰਵਾਹ ਨਹੀਂ ਕਰਦੇ, ਉਹਦੇ ਮਗਰ ਮੂੰਹ ਚੱਕ ਕੇ ਤੁਰ ਪੈਂਦੇ ਆ। ਫਿਰ ਆ ਕੇ ਜੋ ਹਾਲਾਤ ਤੁਸੀਂ ਦੱਸਦੇ ਹੋ ਜੀ, ਇੰਨੇ ਦਿਨ ਉੱਥੇ ਰਹੇ, ਇੰਨੇ ਦਿਨ ਉੱਥੇ ਰਹੇ, ਕੁੱਟਮਾਰ ਕਰਦੇ ਸੀ, ਸਾਨੂੰ ਖਾਣ ਨੂੰ ਨਹੀਂ ਕੁਛ ਦਿੰਦੇ ਸੀ, ਜੇ ਅਸੀਂ ਇੱਕ ਦੂਜੇ ਨਾਲ ਗੱਲ ਕਰਦੇ ਸੀ ਤਾਂ ਸਾਨੂੰ ਬਹੁਤ ਬੁਰੀ ਤਰ੍ਹਾਂ ਜ਼ਲੀਲ ਕਰਦੇ ਸੀ, ਔਰ ਜਦੋਂ ਮੈਕਸੀਕੋ ਦੀ ਦੀਵਾਰ ਪਾਰ ਕਰ ਗਏ, ਅੱਗੋਂ ਜਾ ਕੇ ਸਾਨੂੰ ਯੂ ਐਸ ਏ the police ਨੇ ਘੇਰ ਲਿਆ, ਉਹ ਕੈਂਪਾਂ ਵਿੱਚ ਲੈ ਗਏ, ਉੱਥੇ ਕਿੱਦਾਂ ਰੱਖਿਆ, ਇਹ ਸਾਰੇ ਜਿਹੜੇ ਖੁਲਾਸੇ ਆ ਹੁਣ ਕੀਤੇ ਜਾ ਰਹੇ ਨੇ। ਸੋ ਦੋਸਤੋ, ਔਰਤਾਂ ਬਹੁਤ ਸਾਰੀਆਂ ਜਾਂਦੀਆਂ ਨੇ, ਲੇਕਿਨ ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਜਾਣਾ ਮੇਰੇ ਹਿਸਾਬ ਦੇ ਨਾਲ ਤਾਂ ਬਿਲਕੁਲ ਨਹੀਂ। ਦੇਖੋ, ਹੁਣ ਆ ਕੇ ਇੱਧਰ ਚੀਕ ਚਿਹਾੜਾ ਪਾਉਣ ਡਏ ਆ, ਸਾਡੇ ਨਾਲ ਇਹ ਹੋਇਆ, ਸਾਡੇ ਨਾਲ ਉਹ ਹੋਇਆ ਹੈ, ਸਾਨੂੰ ਡੌਂਕਰਾਂ ਨੇ ਜਾਂ ਸਾਨੂੰ ਏਜੰਟਾਂ ਨੇ। ਭਾਈ, ਜੇ ਤੁਸੀਂ ਪਹੁੰਚ ਜਾਂਦੇ ਤਾਂ ਕੀ ਇਹ ਖੁਲਾਸੇ ਕਰਦੇ ਤੁਸੀਂ? ਹੁਣ ਗਲਤੀ ਦੱਸੋ ਇੱਥੇ ਕਿਹਦੀ ਹੈ ਗਲਤੀ? ਦੇਖੋ, ਤਾੜੀ ਇੱਕ ਹੱਥ ਦੇ ਨਾਲ ਤਾਂ ਵੱਜਦੀ ਨਹੀਂ, ਤਾੜੀ ਦੂਜੇ ਹੱਥ ਨੂੰ ਨਾਲ ਲਾਵਾਂਗੇ, ਹੱਥ ਦੇ ਹੱਥ ਤਾਂ ਹੀ ਵੱਜੇਗੀ, ਅਦਰਵਾਈਜ਼ ਨਹੀਂ ਵੱਜੇਗੀ। ਤੇ ਹੁਣ ਆ ਕੇ ਇੱਥੇ ਖੁਲਾਸੇ ਕਰਦੇ ਨੇ, ਸਾਡੇ ਨਾਲ ਏਜੰਟਾਂ ਨੇ ਧੋਖਾ ਕੀਤਾ, ਸਾਨੂੰ ਉਹ ਕੁਛ ਕਹਿੰਦੇ ਸੀ। ਹੁਣ ਭਾਈ ਠੀਕ ਹੈ, ਏਜੰਟਾਂ ਨੇ, ਤੁਸੀਂ ਯਾਰ ਸਭ ਤੋਂ ਵੱਡੀ ਗੱਲ ਹੈ, ਏਜੰਟਾਂ ਨੂੰ ਤਾਂ ਮੂਰਖ ਬੰਦੇ ਚਾਹੀਦੇ ਆ। ਉਹ ਗੱਲਾਂ ਬਾਤਾਂ 'ਚ ਏਡੇ ਵੱਡੇ ਵੱਡੇ ਸਬਜ਼ ਮਹਿਲ ਦਿਖਾਉਂਦੇ ਨੇ ਕਿ ਆਮ ਬੰਦਾ ਜਿਹੜਾ ਹੈ ਉਹਨਾਂ ਦੇ ਡਾਲਰਾਂ ਦੀ ਚਕਾਚੌਂਧ ਦੇ ਵਿੱਚ, ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਤਾਂ ਗਲਤ ਰਸਤਾ ਅਪਣਾ ਲੈਂਦੇ ਨੇ। ਸੋ ਜਿਸ ਦਾ ਨੁਕਸਾਨ ਸਾਨੂੰ ਭੁਗਤਣਾ ਪੈਂਦਾ ਹੈ। ਹੁਣ ਤੁਸੀਂ ਇਹ ਦੇਖ ਲਓ ਕਿ ਮਤਲਬ ਜਿਸ ਤਰ੍ਹਾਂ ਦੇ ਖੁਲਾਸੇ ਹੁੰਦੇ ਨੇ, ਅਜੇ ਮਤਲਬ ਕੋਈ ਫਰਵਰੀ ਦੇ ਮਹੀਨੇ ਵਿੱਚ ਪਹੁੰਚਿਆ ਆ, ਕੋਈ ਜਨਵਰੀ 'ਚ ਪਹੁੰਚਿਆ, ਫਰਵਰੀ 'ਚ ਫੜ ਲਿਆ, ਕੋਈ ਫਰਵਰੀ 'ਚ ਹੀ ਪਹੁੰਚਿਆ ਤੇ ਫਰਵਰੀ 'ਚ ਹੀ ਫੜ ਲਿਆ। ਮਤਲਬ ਦੋਸਤੋ, ਹੁਣ ਤੁਸੀਂ ਆਪ ਦੱਸੋ, ਇਹਨਾਂ ਦੇ ਸੱਠ ਸੱਠ ਲੱਖ ਰੁਪਈਆ ਜਿਹੜਾ ਕੋਈ ਵਿਆਜ ਤੇ ਲਿਆ ਹੋਏਗਾ, ਕਿਸੇ ਨੇ ਜ਼ਮੀਨ ਗਹਿਣੇ ਰੱਖੀ ਹੋਏਗੀ, ਪਤਾ ਨਹੀਂ ਕਿਸ ਤਰ੍ਹਾਂ ਅਰੇਂਜ ਕੀਤਾ ਹੋਏਗਾ। ਹੁਣ ਉਹ ਸਾਰੇ ਜਿਹੜੇ ਆ ਉਹ ਕਿਸ ਤਰ੍ਹਾਂ ਉਤਾਰੇ ਜਾਣਗੇ? ਪੂਰੀ ਜ਼ਿੰਦਗੀ ਹੁਣ ਮਿਹਨਤ ਕਰਨੀ ਪੈਣੀ ਹੈ, ਪੂਰੀ ਜ਼ਿੰਦਗੀ ਲਾਉਣੀ ਪੈਣੀ ਹੈ, ਕਿਉਂਕਿ ਉਹ ਡਾਲਰਾਂ ਦੀ ਚਕਾਚੌਂਧ ਤਾਂ ਹੁਣ ਦੂਰ ਚਲੇ ਗਈ, ਡਿਪੋਰਟ ਹੋ ਕੇ ਆ ਗਏ ਆ। ਹੁਣ ਤਾਂ ਮਿਹਨਤ ਵੀ ਕਰਨੀ ਪਏਗੀ ਤਾਂ ਮਜ਼ਦੂਰੀ ਵੀ ਕਰਨੀ ਪਏਗੀ। ਪਰ ਇੱਕ ਗੱਲ ਜ਼ਰੂਰ ਹੈ ਦੋਸਤੋ, ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਪੰਜਾਬੀਆਂ ਨੇ ਹੀ ਜਾ ਕੇ ਬਾਕੀ ਲੋਕਾਂ ਦਾ ਵੀ ਕੰਮ ਖਰਾਬ ਕਰ ਦਿੱਤਾ ਹੈ। ਇਹ ਕਿਉਂ ਸੁਣਨੇ ਨੂੰ ਮਿਲ ਰਿਹਾ? ਕਿਉਂਕਿ ਪੰਜਾਬੀ ਕਹਿੰਦੇ ਜੀ ਉੱਥੇ ਜਾ ਕੇ ਜ਼ਿਆਦਤੀਆਂ ਕਰਦੇ ਨੇ ਔਰ ਉੱਥੇ ਦੇ ਕਾਨੂੰਨ ਦੇ ਨਾਲ ਖੇਡਦੇ ਨੇ, ਜਿਸ ਕਰਕੇ ਉੱਥੇ ਦੀ ਸਰਕਾਰ ਜਿਹੜੀ ਕਾਨੂੰਨ ਸਖਤ ਬਣਾ ਲੈਂਦੀ ਹੈ। ਔਰ ਜਿਹੜੇ ਤਾਂ ਹੁੰਦੇ ਆ ਪੁਰਾਣੇ ਬੰਦੇ ਗਏ, ਉਹਨਾਂ ਨੂੰ ਤਾਂ ਕੋਈ ਪਰਵਾਹ ਨਹੀਂ ਹੈ, ਜਿਨ੍ਹਾਂ ਦੀ ਆਲਰੇਡੀ ਸਿਟੀਜ਼ਨਸ਼ਿਪ ਹੈ। ਜਿਹੜੇ ਵਿਚਾਰੇ ਨਵੇਂ ਗਏ ਨੇ ਆ, ਜਿਸ ਤਰ੍ਹਾਂ ਹੁਣ ਵਾਪਸ ਆ ਰਹੇ ਨੇ, ਹੁਣ ਕੋਈ ਕਹਿ ਰਿਹਾ ਕਿ ਚੌਦਾਂ ਲੱਖ ਦੇ ਕਰੀਬ ਬੰਦੇ ਆਉਣਗੇ ਅਜੇ ਪੰਜਾਬ ਦੇ, ਪਤਾ ਨਹੀਂ ਕੋਈ ਕੁਝ ਕਹਿ ਰਿਹਾ। ਮਤਲਬ ਹਰ ਇੱਕ ਦਾ ਚਿਹਰਾ ਜਿਹੜਾ ਹੈ ਉਹ ਉਦਾਸ ਉਦਾਸ ਨਜ਼ਰ ਆ ਰਿਹਾ ਹੈ। ਪਤਾ ਨਹੀਂ, ਮਤਲਬ ਕਹਿੰਦੇ ਜੀ ਅਜੇ ਜਹਾਜ਼ਾਂ ਦੇ ਜਹਾਜ਼ ਭਰ ਕੇ ਆਉਣਗੇ, ਤੁਸੀਂ ਦੇਖਦੇ ਰਹੋ, ਇੰਨੇ ਕੁ ਪੰਜਾਬੀ ਗਏ ਹੋਏ ਆ। ਫਿਰ ਉੱਥੇ ਦੀਆਂ ਸਜ਼ਾਵਾਂ ਬਾਰੇ ਗੱਲਬਾਤ ਕਰਦੇ ਆ ਕਿ ਉੱਥੇ ਦੀ ਸਜ਼ਾ ਕਿੰਨੀ ਜ਼ਿਆਦਾ ਸਖਤ ਹੈ ਕਿ ਇੱਕ ਏਸੀ ਕਮਰੇ ਦੇ ਵਿੱਚ ਛੱਡ ਦਿੰਦੇ ਆ, ਕੁੱਟਦੇ ਨਹੀਂ, ਮਾਰਦੇ ਨਹੀਂ। ਉਸ ਤੋਂ ਬਾਅਦ ਮਤਲਬ ਉਸ ਉਹੀ ਇੱਕ ਇੰਨੀ ਸਜ਼ਾ ਹੁੰਦੀ ਹੈ ਕਿ ਜਿਹੜੀ ਆਪਾਂ ਮਤਲਬ ਕਿਸੇ ਦੇ ਨਾਲ ਗੱਲਬਾਤ ਵਿੱਚ ਨਹੀਂ ਦੱਸ ਸਕਦੇ। ਸੋ ਉਸ ਤੋਂ ਬਾਅਦ ਉਹਨਾਂ ਦੀਆਂ ਸਜ਼ਾਵਾਂ ਜਿਹੜੀਆਂ ਅੱਗੇ ਚੱਲਦੀਆਂ ਰਹਿੰਦੀਆਂ ਨੇ। ਆਖਰਕਾਰ ਆਖਰਕਾਰ ਹੱਥ ਕੜੀਆਂ, ਪੈਰਾਂ 'ਚ ਬੇੜੀਆਂ ਲਾ ਕੇ ਉਹਨਾਂ ਨੂੰ ਪੰਜਾਬ ਦੀ ਧਰਤੀ ਤੇ ਗੁਲਾਮਾਂ ਵਰਗੀ ਜ਼ਿੰਦਗੀ ਉਹਨਾਂ ਨੂੰ ਛੱਡ ਕੇ ਗਏ ਨੇ। ਦੱਸੋ ਬਈ ਇੱਥੇ ਸਰਕਾਰਾਂ ਕੀ ਕਰਦੀਆਂ ਨੇ? ਕੀ ਮੋਦੀ ਸਾਹਿਬ ਛੱਪਨ ਇੰਚ ਦਾ ਸੀਨਾ ਤਾਂ ਬੜੀ ਛੇਤੀ ਕਹਿੰਦੇ ਆ, ਮੋਦੀ ਭਗਤਾਂ ਨੂੰ ਚਾਹੀਦਾ ਨਹੀਂ ਹੈਗਾ ਕਿ ਹੁਣ ਮੋਦੀ ਸਾਹਿਬ ਗਏ ਸੀ ਤੇ ਕਮ ਸੇ ਕਮ ਕਿਹੜੀ ਗੱਲ ਕਰਕੇ ਆਏ ਆ? ਮੋਦੀ ਸਾਹਿਬ ਆਏ ਨਹੀਂ ਤਾਂ ਜਹਾਜ਼ ਆਉਣੇ ਸ਼ੁਰੂ ਹੋਏ ਨਹੀਂ। ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਸਾਡੀ ਡੋਰ ਵੀ ਕਿਸੇ ਦੇ ਹੱਥ ਵਿੱਚ ਹੈ। ਸੋ ਇਸ ਕਰਕੇ ਮੈਂ ਤਾਂ ਐਂਡ ਵਿੱਚ ਇਹੀ ਕਹਾਂਗਾ ਆਖਰ ਵਿੱਚ ਕਿ ਦੋਸਤੋ, ਠੀਕ ਹੈ, ਜੇਕਰ ਤੁਸੀਂ ਕਿਤੇ ਜਾਣਾ ਚਾਹੁੰਦੇ ਹੋ ਕਿਸੇ ਕੰਟਰੀ ਦੇ ਵਿੱਚ, ਸਹੀ ਤਰੀਕੇ ਨਾਲ ਜਾਓ, ਸਹੀ ਬੰਦੇ ਦੀ ਪਰਖ ਕਰੋ, ਜਾਂਚ ਕਰੋ, ਤਾਂ ਹੀ ਤੁਸੀਂ ਪਾਰ ਉਤਾਰਾ ਹੋ ਸਕਦਾ ਹੈ, ਨਹੀਂ ਤਾਂ ਫਿਰ ਜ਼ਿੰਦਗੀ ਖਤਮ ਤਾਂ ਖਤਮ ਹੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।